ਸਰ ਜੀ, ਮੈਂ ਤੋਂ ਸੈਰ ਕਰਨ ਵਾਸਤੇ ਜਾ ਰਿਹਾ ਸੀ ਤੇ ਬੱਚੇ ਦੋ ਨਾ ਚੌਂਕ ਦੇ ਵਿੱਚ, ਘੋੜਾ ਚੌਂਕ ਦੇ ਵਿੱਚ ਖੜੇ ਰੋ ਰਹੇ ਸੀ। ਮੈਂ ਉਹਨਾਂ ਨੂੰ ਬੱਚਿਆਂ ਨੂੰ ਪੁੱਛਿਆ ਕਿ ਬੱਚੇ, ਤੁਸੀਂ ਇਸ ਤਰ੍ਹਾਂ ਕਿਵੇਂ ਖੜੇ ਹੋ ਇੱਥੇ? ਇਹ ਕਹਿੰਦੇ ਕਿ ਸਾਨੂੰ ਭੂਆ ਨੇ ਘਰੋਂ ਕੱਢਤਾ। ਜਦੋਂ ਮੈਂ ਇਹਨਾਂ ਨੂੰ ਪੁੱਛਿਆ ਤੇ ਦੱਸਣਾ ਇਹਨਾਂ ਨੇ ਮੈਨੂੰ ਭੂਆ ਘਰੋਂ ਕੱਢਤਾ, ਤੇ ਮੈਨੂੰ ਚਲੋ ਇਸ ਤਰ੍ਹਾਂ ਲੱਗਿਆ ਕਿ ਬੱਚੇ ਕਿਤੇ ਗਵਾਚ ਨਾ ਜਾਣ ਜਾਂ ਕੋਈ ਗੱਲ ਨਾ ਹੋ ਜੇ। ਫਿਰ ਮੈਂ ਉੱਥੋਂ ਲੈ ਕੇ ਆ ਕੇ ਸਿਟੀ ਥ੍ਰੀ ਚੌਂਕ 'ਤੇ ਆ ਗਿਆ ਜੀ। ਸਿਟੀ ਥ੍ਰੀ ਚੌਂਕ 'ਤੇ ਆ ਕੇ ਪੀਸੀਆਰ ਨੂੰ ਫੋਨ ਕੀਤਾ ਜੀ। ਪੀਸੀਆਰ ਨੇ ਆ ਕੇ ਇਹਨਾਂ ਨੂੰ ਆਪਦੇ ਕੋਲ ਹੈਂਡਓਵਰ ਕਰ ਲਿਆ ਜੀ। ਬਾਕੀ ਬਣਦੀ ਕਾਰਵਾਈ ਉਹ ਆਪੇ ਕਰ ਲੈਣਗੇ।
ਬੱਚਿਆਂ ਨੇ ਦੱਸਿਆ ਕਿ ਆਪਦੇ ਬਾਰੇ, ਕਿੱਥੋਂ ਦੇ ਰਹਿਣ ਵਾਲੇ?
ਹਾਂਜੀ ਸਰ, ਉਹ ਕੋਟਕਪੂਰੇ ਦੇ ਨੇ ਬੱਚੇ ਜੀ। ਉਹਨਾਂ ਦੇ ਫਾਦਰ ਸਾਹਿਬ ਨਾਲ ਗੱਲ ਹੋਈ ਸੀ ਫੋਨ ਤੇ, ਉਹਨਾਂ ਨੇ ਨੰਬਰ ਦਿੱਤਾ ਸੀ। ਉਹ ਕਹਿ ਰਹੇ ਨੇ ਕਿ ਅਸੀਂ ਬਾਹਰ ਨੇ, ਇਹਨਾਂ ਨੇ ਮੰਮਾ ਨੂੰ ਭੇਜ ਰਹੇ। ਉਹਨੇ ਮੰਮਾ ਨੂੰ ਫੋਨ ਲਾਇਆ ਤੇ ਉਹ ਕਹਿ ਰਿਹਾ ਕਿ ਇਹਦਾ ਭੂਆ ਕੋਲੇ ਜੀ, ਇਹਨਾਂ ਨੂੰ ਭੂਆ ਕੋਲੇ ਛੱਡ ਦਿਓ। ਚਲੋ ਮੈਂ ਇਸ ਗੱਲ ਨੂੰ ਨਹੀਂ ਸਮਝਦਾ ਹੋਇਆ, ਬਸ ਮੈਂ ਪੀਸੀਆਰ ਨੂੰ ਕਾਲ ਕੀਤੀ, ਪ੍ਰਸ਼ਾਸਨ ਨੂੰ ਫੋਨ ਕੀਤੀ, ਉਹਨਾਂ ਨੇ ਆਪਦੇ ਕੋਲ ਬੱਚੇ ਹੈਂਡਓਵਰ ਕਰ ਲਏ।
ਪਤਾ ਲੱਗਿਆ ਕਿ ਭੂਆ ਨੇ ਕਿਉਂ ਘਰੋਂ ਕੱਢੇ?
ਨਹੀਂ ਜੀ, ਇਸ ਤਰ੍ਹਾਂ ਦਾ ਕੁਝ ਨਹੀਂ ਪਤਾ ਲੱਗਿਆ ਕਿ ਇਸ ਬੇਸ ਤੇ ਬੱਚਿਆਂ ਨੂੰ ਕੱਢਿਆ, ਕਿ ਕੀ ਗੱਲਬਾਤ ਹੈ ਘਰ ਦੇ ਵਿੱਚ। ਉਹਨਾਂ ਦਾ ਪਰਸਨਲੀ ਮੈਟਰ ਹੈ ਜੀ, ਉਹ ਆਪਾਂ ਦੇਖੋ ਨਹੀਂ ਉਹਦੇ ਵਿੱਚ ਜਾ ਸਕਦੇ ਜੀ, ਕੀ ਹੈ ਉਹ ਪ੍ਰਸ਼ਾਸਨ ਦਾ ਕੰਮ ਹੈ ਜੀ।
ਫਿਲਹਾਲ ਬੱਚਿਆਂ ਨੂੰ ਪੁਲਿਸ ਵਾਲੇ
ਪੁਲਿਸ ਹਵਾਲੇ ਕਰ ਦਿੱਤਾ ਗਿਆ ਜੀ। ਜੀ ਬਣਦੀ ਕਾਰਵਾਈ ਉਹ ਦੇਖ ਲਓ ਜੀ।
ਸੇਠੀ ਡੇਅਰੀ ਕੋਲੇ ਦੋ ਬੱਚੇ ਮਿਲੇ ਸੀਗੇ ਤੇ ਇਹਨਾਂ ਨੂੰ ਦੱਸਣ ਦੇ ਮੁਤਾਬਕ ਬੱਚੇ ਦਾ ਨਾਮ ਇੱਕ ਤਾਂ ਹੈਗਾ ਹਰਸੀਰਤ ਸਿੰਘ, ਕੁੜੀ ਦਾ ਨਾਮ ਹੈਗਾ ਖੁਸ਼ਪ੍ਰੀਤ ਖੁਸ਼ੀ, ਮਾਤਾ ਦਾ ਨਾਮ ਬੱਬੂ ਦੱਸਦੇ ਆ ਤੇ ਪਿਤਾ ਦਾ ਨਾਮ ਦੱਸਦੇ ਆ ਕਾਲੂ, ਰਹਿਣ ਵਾਲੇ ਕੋਟਕਪੂਰੇ ਦੇ ਆ। ਇਹ ਕਹਿੰਦੇ ਭੂਆ ਕੋਲੇ ਰਹਿੰਦੇ ਸੀਗੇ, ਇੱਥੇ ਆਏ ਸੀਗੇ ਕੰਮੇਣ ਚੌਂਕ 'ਚ। ਉਹਨਾਂ ਨੇ ਕੋਈ ਪਤਾ ਨਹੀਂ ਕਿੱਦਾਂ ਘਰੋਂ ਕੱਢਤੇ ਆ ਤੇ ਹੁਣ ਅਸੀਂ ਇਹਨਾਂ ਨੂੰ ਫਿਲਹਾਲ ਥਾਣੇ ਲੈ ਕੇ ਜਾ ਰਹੇ ਹਾਂ ਕੋਤਵਾਲੀ 'ਚ। ਤੇ
ਕਿਸ ਤਰੀਕੇ ਨਾਲ ਮਿਲੇ ਸੀ ਜੀ?
ਇਹ ਲਾ//ਵਾਰਸ ਹੀ ਮਿਲੇ ਸੀ ਸਾਨੂੰ ਤਾਂ ਜੀ, ਇੱਥੇ ਤੁਰੇ ਫਿਰਦੇ ਸੀਗੇ।
ਕੋਈ ਤੁਹਾਨੂੰ ਫੋਨ ਕਾਲ ਆਈ ਹੈ ਕਿਸ ਤਰ੍ਹਾਂ ਜੀ?
ਫੋਨ ਕਾਲ ਆਈ ਸੀਗੀ ਸਾਨੂੰ, ਕੰਟਰੋਲ ਰੂਮ ਤੋਂ ਫੋਨ ਆਇਆ ਸੀਗਾ। ਅਸੀਂ ਹੁਣ ਅੱਗੇ ਕਾਰਵਾਈ ਜੋ ਵੀ ਬਣਦੀ ਹੋਈ ਅਫਸਰਾਂ ਦੇ ਧਿਆਨ 'ਚ ਲਿਆ।
ਸਰ ਜੀ, ਮੈਂ ਤੋਂ ਸੈਰ ਕਰਨ ਵਾਸਤੇ ਜਾ ਰਿਹਾ ਸੀ ਤੇ ਬੱਚੇ ਦੋ ਨਾ ਚੌਂਕ ਦੇ ਵਿੱਚ, ਘੋੜਾ ਚੌਂਕ ਦੇ ਵਿੱਚ ਖੜੇ ਰੋ ਰਹੇ ਸੀ। ਮੈਂ ਉਹਨਾਂ ਨੂੰ ਬੱਚਿਆਂ ਨੂੰ ਪੁੱਛਿਆ ਕਿ ਬੱਚੇ, ਤੁਸੀਂ ਇਸ ਤਰ੍ਹਾਂ ਕਿਵੇਂ ਖੜੇ ਹੋ ਇੱਥੇ? ਇਹ ਕਹਿੰਦੇ ਕਿ ਸਾਨੂੰ ਭੂਆ ਨੇ ਘਰੋਂ ਕੱਢਤਾ। ਜਦੋਂ ਮੈਂ ਇਹਨਾਂ ਨੂੰ ਪੁੱਛਿਆ ਤੇ ਦੱਸਣਾ ਇਹਨਾਂ ਨੇ ਮੈਨੂੰ ਭੂਆ ਘਰੋਂ ਕੱਢਤਾ, ਤੇ ਮੈਨੂੰ ਚਲੋ ਇਸ ਤਰ੍ਹਾਂ ਲੱਗਿਆ ਕਿ ਬੱਚੇ ਕਿਤੇ ਗਵਾਚ ਨਾ ਜਾਣ ਜਾਂ ਕੋਈ ਗੱਲ ਨਾ ਹੋ ਜੇ। ਫਿਰ ਮੈਂ ਉੱਥੋਂ ਲੈ ਕੇ ਆ ਕੇ ਸਿਟੀ ਥ੍ਰੀ ਚੌਂਕ 'ਤੇ ਆ ਗਿਆ ਜੀ। ਸਿਟੀ ਥ੍ਰੀ ਚੌਂਕ 'ਤੇ ਆ ਕੇ ਪੀਸੀਆਰ ਨੂੰ ਫੋਨ ਕੀਤਾ ਜੀ। ਪੀਸੀਆਰ ਨੇ ਆ ਕੇ ਇਹਨਾਂ ਨੂੰ ਆਪਦੇ ਕੋਲ ਹੈਂਡਓਵਰ ਕਰ ਲਿਆ ਜੀ। ਬਾਕੀ ਬਣਦੀ ਕਾਰਵਾਈ ਉਹ ਆਪੇ ਕਰ ਲੈਣਗੇ।
ਬੱਚਿਆਂ ਨੇ ਦੱਸਿਆ ਕਿ ਆਪਦੇ ਬਾਰੇ, ਕਿੱਥੋਂ ਦੇ ਰਹਿਣ ਵਾਲੇ?
ਹਾਂਜੀ ਸਰ, ਉਹ ਕੋਟਕਪੂਰੇ ਦੇ ਨੇ ਬੱਚੇ ਜੀ। ਉਹਨਾਂ ਦੇ ਫਾਦਰ ਸਾਹਿਬ ਨਾਲ ਗੱਲ ਹੋਈ ਸੀ ਫੋਨ ਤੇ, ਉਹਨਾਂ ਨੇ ਨੰਬਰ ਦਿੱਤਾ ਸੀ। ਉਹ ਕਹਿ ਰਹੇ ਨੇ ਕਿ ਅਸੀਂ ਬਾਹਰ ਨੇ, ਇਹਨਾਂ ਨੇ ਮੰਮਾ ਨੂੰ ਭੇਜ ਰਹੇ। ਉਹਨੇ ਮੰਮਾ ਨੂੰ ਫੋਨ ਲਾਇਆ ਤੇ ਉਹ ਕਹਿ ਰਿਹਾ ਕਿ ਇਹਦਾ ਭੂਆ ਕੋਲੇ ਜੀ, ਇਹਨਾਂ ਨੂੰ ਭੂਆ ਕੋਲੇ ਛੱਡ ਦਿਓ। ਚਲੋ ਮੈਂ ਇਸ ਗੱਲ ਨੂੰ ਨਹੀਂ ਸਮਝਦਾ ਹੋਇਆ, ਬਸ ਮੈਂ ਪੀਸੀਆਰ ਨੂੰ ਕਾਲ ਕੀਤੀ, ਪ੍ਰਸ਼ਾਸਨ ਨੂੰ ਫੋਨ ਕੀਤੀ, ਉਹਨਾਂ ਨੇ ਆਪਦੇ ਕੋਲ ਬੱਚੇ ਹੈਂਡਓਵਰ ਕਰ ਲਏ।
ਪਤਾ ਲੱਗਿਆ ਕਿ ਭੂਆ ਨੇ ਕਿਉਂ ਘਰੋਂ ਕੱਢੇ?
ਨਹੀਂ ਜੀ, ਇਸ ਤਰ੍ਹਾਂ ਦਾ ਕੁਝ ਨਹੀਂ ਪਤਾ ਲੱਗਿਆ ਕਿ ਇਸ ਬੇਸ ਤੇ ਬੱਚਿਆਂ ਨੂੰ ਕੱਢਿਆ, ਕਿ ਕੀ ਗੱਲਬਾਤ ਹੈ ਘਰ ਦੇ ਵਿੱਚ। ਉਹਨਾਂ ਦਾ ਪਰਸਨਲੀ ਮੈਟਰ ਹੈ ਜੀ, ਉਹ ਆਪਾਂ ਦੇਖੋ ਨਹੀਂ ਉਹਦੇ ਵਿੱਚ ਜਾ ਸਕਦੇ ਜੀ, ਕੀ ਹੈ ਉਹ ਪ੍ਰਸ਼ਾਸਨ ਦਾ ਕੰਮ ਹੈ ਜੀ।
ਫਿਲਹਾਲ ਬੱਚਿਆਂ ਨੂੰ ਪੁਲਿਸ ਵਾਲੇ
ਪੁਲਿਸ ਹਵਾਲੇ ਕਰ ਦਿੱਤਾ ਗਿਆ ਜੀ। ਜੀ ਬਣਦੀ ਕਾਰਵਾਈ ਉਹ ਦੇਖ ਲਓ ਜੀ।
ਸੇਠੀ ਡੇਅਰੀ ਕੋਲੇ ਦੋ ਬੱਚੇ ਮਿਲੇ ਸੀਗੇ ਤੇ ਇਹਨਾਂ ਨੂੰ ਦੱਸਣ ਦੇ ਮੁਤਾਬਕ ਬੱਚੇ ਦਾ ਨਾਮ ਇੱਕ ਤਾਂ ਹੈਗਾ ਹਰਸੀਰਤ ਸਿੰਘ, ਕੁੜੀ ਦਾ ਨਾਮ ਹੈਗਾ ਖੁਸ਼ਪ੍ਰੀਤ ਖੁਸ਼ੀ, ਮਾਤਾ ਦਾ ਨਾਮ ਬੱਬੂ ਦੱਸਦੇ ਆ ਤੇ ਪਿਤਾ ਦਾ ਨਾਮ ਦੱਸਦੇ ਆ ਕਾਲੂ, ਰਹਿਣ ਵਾਲੇ ਕੋਟਕਪੂਰੇ ਦੇ ਆ।
ਇਹ ਕਹਿੰਦੇ ਭੂਆ ਕੋਲੇ ਰਹਿੰਦੇ ਸੀਗੇ, ਇੱਥੇ ਆਏ ਸੀਗੇ ਕੰਮੇਣ ਚੌਂਕ 'ਚ। ਉਹਨਾਂ ਨੇ ਕੋਈ ਪਤਾ ਨਹੀਂ ਕਿੱਦਾਂ ਘਰੋਂ ਕੱਢਤੇ ਆ ਤੇ ਹੁਣ ਅਸੀਂ ਇਹਨਾਂ ਨੂੰ ਫਿਲਹਾਲ ਥਾਣੇ ਲੈ ਕੇ ਜਾ ਰਹੇ ਹਾਂ ਕੋਤਵਾਲੀ 'ਚ। ਤੇ
ਕਿਸ ਤਰੀਕੇ ਨਾਲ ਮਿਲੇ ਸੀ ਜੀ?
ਇਹ ਲਾ//ਵਾਰਸ ਹੀ ਮਿਲੀ ਸਾਨੂੰ ਤਾਂ ਜੀ, ਇੱਥੇ ਤੁਰੇ ਫਿਰਦੇ ਸੀਗੇ।
ਕੋਈ ਤੁਹਾਨੂੰ ਫੋਨ ਕਾਲ ਆਈ ਹੈ ਕਿਸ ਤਰ੍ਹਾਂ?
ਫੋਨ ਕਾਲ ਆਈ ਸੀਗੀ ਸਾਨੂੰ, ਕੰਟਰੋਲ ਰੂਮ ਤੋਂ ਫੋਨ ਆਇਆ ਸੀਗਾ। ਅਸੀਂ ਹੁਣ ਅੱਗੇ ਕਾਰਵਾਈ ਜੋ ਵੀ ਬਣਦੀ ਹੋਈ ਅਫਸਰਾਂ ਦੇ ਧਿਆਨ 'ਚ ਲਿਆ।